ਹਾਂਜੀ, ਇਹਨਾਂ ਦੀ ਭੈਣ ਦੀ ਸ਼ੱਕੀ ਤੁਹਾਨੂੰ ਇੱਕ ਵੀਡੀਓ ਦਿਖਾਉਣੀ, ਤੁਸੀਂ ਵੀਡੀਓ ਚੈੱਕ ਕਰੋ ਪਹਿਲਾਂ।
ਬਰਸਾਤਾਂ ਵੀ ਤੇਰੇ ਨਾਲ, ਰਾਤਾਂ ਵੀ ਤੇਰੇ ਨਾਲ, ਦਿਲ ਸਭੇ ਤੇਰੇ ਨਾਲ ਵੇ। ਵੇਖਣਾ ਵੀ ਤੈਨੂੰ ਏ, ਮੰਨਣਾ ਵੀ ਤੈਨੂੰ।
ਕਰ ਲਈ ਚੈੱਕ ਵੀਡੀਓ? ਤੇ ਚੈਨਲ ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਤੇ ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ, ਜੇ ਇੰਸਟਾ ਤੇ ਇੰਸਟਾ ਨੂੰ ਫੋਲੋ ਕਰ ਲਿਓ, ਠੀਕ ਹੈ। ਆਪਾਂ ਇਦਾਂ ਦੀ ਵੀਡੀਓ ਅਪਲੋਡ ਚੈਨਲ ਤੇ ਕਰਦੇ ਰਹਿੰਦੇ ਹਾਂ। ਬਾਕੀ ਤੁਹਾਨੂੰ ਰੋਸਟ ਦਿਖਾਣੇ ਜੱਸ ਦਾ, ਤੇ ਦੇਖੋ ਪਹਿਲਾਂ ਰੋਸਟ, ਉਸ ਤੋਂ ਅੱਗੇ ਫਿਰ ਮਿਲਦੇ ਹਾਂ।
ਰਾਤਾਂ ਵੀ ਤੇਰੇ ਨਾਲ, ਬਰਸਾਤਾਂ ਵੀ ਤੇਰੇ ਨਾਲ। ਉਹ ਸਾਡਾ ਤਾਂ ਉਰੇ ਮੀਂਹ ਵੀ ਨਹੀਂ ਪੈਂਦਾ, ਧੁੱਪ ਪੈ ਪੈ ਕੇ ਕਾਲੇ ਕੱਟੇ ਵਰਗੇ ਹੋ ਗਏ, ਉੱਤੋਂ ਤੁਸੀਂ ਕਾਲਜਾ ਫੂਕ ਦਿੰਦੇ ਹੋ। ਕਾਲਜਾ ਵੀ ਮੱਚਿਆ ਪਿਆ, ਮੂੰਹ ਵੀ ਮੱਚਿਆ ਪਿਆ, ਧੁੱਪ ਨਾਲ ਸਾਰਾ ਕੁਝ ਹੀ ਮੱਚਿਆ ਪਿਆ। ਯਾਰ ਰੱਬਾ, ਉਹ ਸਾਡੇ ਨਾਲ ਇੰਨੀ ਮਾੜੀ ਕਿਉਂ ਕਰਦਾ? ਉਹ ਵੀਰੇ, ਨਾ ਪਾਇਆ ਕਰੋ ਵੀਡੀਓ, ਰੋਟੀ ਨਹੀਂ ਚੰਗੀ ਲੱਗਦੀ। ਰੋਟੀ ਖਾਣ ਲੱਗੇ ਸੀ, ਸਾਰੀ ਭੁੱਖ ਮਰ ਗਈ ਵੀਡੀਓ ਦੇਖ ਕੇ। ਉਹ ਰੱਬਾ, ਅਸੀਂ ਤੇਰਾ ਕੀ ਮਾੜਾ ਕਰਤਾ? ਜਿਹੜੇ ਜਵਾਕਾਂ ਦੇ ਵਿਆਹ ਹੋ ਜਾਂਦੇ ਨੇ, ਸਾਡੇ ਕਦੋਂ ਵਿਆਹ ਹੋਣਗੇ? ਉਹ ਮੈਂ ਤਾਂ ਚੱਲੇ ਪਿਲਸਨ ਲੈਣ, ਜੇ ਪਿਲਸਨ ਨਾ ਮਿਲੀ ਨਾ, ਮੈਂ ਤਾਂ ਨਹਿਰ 'ਚ ਛਾਲ ਮਾਰ ਦੂੰ। ਵੀਰੇ, ਤੂੰ ਵੀ ਹਟੀ ਨਾ, ਵੀਡੀਓ ਪਾਈ ਨਹੀਂ ਜਿੰਨਾ ਚਿਰ ਅਸੀਂ ਜ਼ਹਿਰ ਖਾ ਕੇ ਮਰਦੇ ਨਹੀਂ, ਉਹਨਾਂ ਚਿਰ ਤੂੰ ਵੀ ਹਟੀ ਨਾ। ਤੂੰ ਸਾਡੇ ਕਾਲਜੇ ਤੇ ਬੰਬ ਰੱਖਿਆ, ਸਾਨੂੰ ਕੋਈ ਦਵਾਈ ਦੂਈ ਦੇ ਜਾ, ਇਹੋ ਜਿਹੀ ਵੀਡੀਓ ਨਾ ਪਾਇਆ ਕਰ। ਰੱਬਾ, ਇਹਨਾਂ ਨੂੰ ਸਮਝਾ ਯਾਰ। ਵੀਰੇ, ਕਿਹੜੇ ਬਾਬੇ ਕੋਲ ਗਿਆ ਸੀ ਯਾਰ, ਸਾਨੂੰ ਦੱਸ ਦੇ, ਅਸੀਂ ਵੀ ਜਾ ਆਵਾਂਗੇ, ਸਾਡੀ ਵੀ ਸੁਣ ਲੂਗਾ ਬਾਬਾ।
ਹਾਂਜੀ, ਦੇਖ ਲਈਏ ਰੋਸਟ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ, ਠੀਕ ਹੈ, ਆਦੇ ਵਿਚਾਰ ਦੱਸਿਓ। ਬਾਕੀ ਤੁਹਾਡਾ ਵੀਰ ਇਦਾਂ ਦੀ ਵੀਡੀਓ ਅਪਲੋਡ ਕਰਦਾ ਰਹਿੰਦਾ। ਤੇ ਮਿਲਦੇ ਕੋਈ ਨੈਕਸਟ ਵੀਡੀਓ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।